ਨੀਕਰਾ ਵਾਲੇ ਕਹਿੰਦੇ ਸ਼ੱਕਰਪੁਰ ਦੀ ਟੀਮ ਚਲੀ ਗਈ ਆ। ਦੂਸਰੇ ਪਾਸੇ ਤਲਵੰਡੀ ਰਾਏ ਦੀ ਟੀਮ, ਸਾਜੀ ਨੇ ਧਰਤੀ ਮਾਂ ਨੂੰ ਮੱਥਾ ਟੇਕਦਾ, ਕਬੱਡੀ ਪੈ ਗਈ, ਬੂਟੇ ਆ ਜਾ ਫੇਰ ਉੱਥੇ ਹੀ।
ਲਓ ਕਹਿੰਦੇ ਸ਼ਹਿਜ਼ਾਦ ਅਲੀ ਸ਼ੱਕਰਪੁਰੀਆ ਕਬੱਡੀ ਪਾ ਰਿਹਾ ਹੈ। ਇਹਦੀ ਖੇਡ ਕਰਕੇ, ਇਹਦੀ ਮਿਹਨਤ ਕਰਕੇ ਇਹਦੇ ਕਬੱਡੀ ਵਿੱਚ ਬਹੁਤ ਵੱਡੇ ਰੁਤਬੇ ਨੇ। ਪਹਿਲੀ ਕਬੱਡੀ ਦੇ ਉੱਪਰ ਮੇਰੇ ਵੀ ਖੇਡ ਮੈਦਾਨ ਵਿੱਚ ਇਹ ਕਹਿੰਦੇ ਇੰਦਰਾ ਤਲਵੰਡੀ ਰਾਏ ਦੀ ਧਰਤੀ ਦਾ ਡੇਢ ਵਾਲਾ ਜੱਫਾ ਲੱਗਣ ਜਾ ਰਿਹਾ, ਪਰ ਸ਼ੱਕਰਪੁਰੀਆ ਕਿੱਥੋਂ ਭੱਜਿਆ, ਕਿੱਥੋਂ ਭੱਜਿਆ, ਕਿੱਥੋਂ? ਇੱਥੋਂ ਟਾਵੇਂ ਟਾਵੇਂ ਭੱਜਦੇ ਐ, ਇੱਥੋਂ ਟਾਵੇਂ ਟਾਵੇਂ ਭੱਜਦੇ ਐ, ਆਹ ਤਾੜੀਆਂ ਤੇ ਤਾਰੇ ਲੱਗਦੇ ਐ। ਆਹ ਨਿੱਕਾ ਨਦੌਰ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ।
ਓ ਨਿੱਕੇ ਦੀ ਕਬੱਡੀ, ਨਿੱਕੇ ਦੀ ਕਬੱਡੀ, ਨਿੱਕੇ ਨਗੌਰ ਵਾਲੇ ਦੀ ਕਬੱਡੀ, ਤੇ ਫੇਰ ਕੋਸ਼ਿਸ਼ ਫਰਿਆਦ ਦੇ ਨਾਲ ਮੇਰੇ ਵੀਰੋ ਛੰਨਾ ਪਿੰਡ ਦਾ ਭੂਰੀ, ਗੁਰਦੀਪ ਸਿੰਘ ਛੰਨਾ ਵਾਲਾ ਭੂਰੀ ਕਬੱਡੀ ਪਾ ਰਿਹਾ। ਮਾਨੇ ਰੂਮੀ ਖਾਨ ਦਾ ਮਾਣ ਕਰਦਾ ਇਸ ਖਿਡਾਰੀ ਤੇ। ਆਹ ਛੰਨਾ ਵਾਲੇ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਗਈ ਆ, ਪੈਂਦੀ ਆ ਕਬੱਡੀਆਂ ਨੇ ਚੜ ਚੜ ਕੇ। ਉਧਰ ਚੱਕ ਦੇਹਰਾ ਵਾਲਾ ਸੋਹਣ ਵੀ ਆ, ਇਧਰ ਰਾਜਾ ਪੱਧਰੀ ਆ। ਉਹ ਚਾਰ ਨੇ, ਚਾਰਾਂ ਦੇ
ਨੇ ਛੋਟਾ ਸੋਹਣ ਕੋਸ਼ਿਸ਼ ਕਰਦਾ ਹੋਇਆ। ਗੱਗੀ ਚਮੜ ਦੀ ਬਣਾਈ ਹੋਈ ਟੀਮ ਸ਼ੱਕਰਪੁਰ, ਵੱਡੇ ਬਾਈ ਦਾ ਵੱਡੇ ਪੱਧਰ ਤੇ ਧੰਨਵਾਦ। ਇੱਕ ਪਾਸੇ ਭੂਰੀ ਛੰਨਾ ਵਾਲਾ, ਇੱਕ ਪਾਸੇ ਛੋਟਾ ਸੋਹਣ ਹੈ, ਇਹ ਵੀ ਦੁਨੀਆ ਦਾ ਟੌਪਰ ਹੈ, ਸ਼ਾਹ ਕੋਟੀਆਂ ਦਾ ਟਾਪ ਦਾ ਇਹ ਜਾਫੀ ਹੈ। ਉਧਰ ਕਹਿੰਦੇ ਦੁੱਲਾ ਆ ਗਿਆ ਨੌਜਵਾਨ ਗੱਭਰੂ, ਇਹਨੇ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ ਵੀ ਐਨ ਅੱਤ ਕਰਾਈ ਹੈ, ਆਪਣੇ ਤੋਂ ਵੱਧ ਕਬੱਡੀਆਂ ਪਾ ਕੇ ਦੁਨੀਆ ਦੇ ਦਿਲ ਜਿੱਤੇ ਹੈ। ਲਓ ਦੁੱਲੇ ਦੀ ਪਾਈ ਹੋਈ ਰੇਡ ਹੈ। ਸੁਰਖਪੁਰੀਆ ਦੁਨੀਆ ਦਾ ਟੌਪਰ ਖੇਡਿਆ, ਬੱਗੇ ਪਿੰਡ ਦਾ ਦੁੱਲਾ ਦੁਨੀਆ ਦਾ ਟੌਪਰ ਖੇਡ ਰਿਹਾ। ਆਓ ਸਾਹਮਣੇ ਕਿਤੇ ਫਰੀਡੋਂ ਵਾਲਾ ਦੁੱਲਾ, ਕਿਤੇ ਸ਼ਹੀਦਾਂ ਦਾ ਦੁੱਲਾ, ਅੱਜ ਆਹ ਦੁੱਲਾ ਸ਼ੌਕ ਕਮਾਲਪੁਰੇ ਵਿੱਚ। ਲਓ ਕਹਿੰਦੇ ਸ਼ਹਿਜ਼ਾਦ ਅਲੀ, ਕਹਿੰਦੇ ਗੱਲ ਵੱਡੀ ਹੈ, ਟੋਰਾਂਟੋ ਦੇ ਵਰਲਡ ਕਬੱਡੀ ਕੱਪ ਦੇ ਦੋ ਕਹਿੰਦੇ ਵੀ ਖੇਡ ਮੈਦਾਨ ਵਿੱਚ ਉੱਤਮ ਖਿਡਾਰੀ ਇਹ ਜਾਫੀ ਤੇ ਰੇਡਰ ਖੇਡ ਰਹੇ ਨੇ। ਸ਼ਕਰਪੁਰੀਆ ਫਰਿਆਦ ਵੀ ਬੈਸਟ ਰਿਹਾ। ਆਓ ਸਾਹਮਣੇ ਕਹਿੰਦੇ ਸ਼ਹਿਜ਼ਾਦ ਦੀ ਪਾਈ ਹੋਈ ਰੇਡ, ਪੱਧਰੀ ਵਾਲਾ ਰਾਜਾ ਮਾਝੇ ਦਾ ਮਝੈਲ ਸਾਹਮਣੇ ਅਟਾਰੀ ਬਾਰਡਰ ਦੇ ਲਾਗੇ ਕਰਕੇ ਪਿੰਡ ਆ। ਆਓ ਸਾਹਮਣੇ ਪੱਧਰੀ ਵਾਲਾ ਰਾਜਾ ਤੇ ਸ਼ਹਿਜ਼ਾਦ, ਸ਼ਕਰਪੁਰ ਪੱਧਰੀ, ਸ਼ਕਰਪੁਰ ਪੱਧਰੀ, ਸ਼ਕਰਪੁਰ ਪੱਧਰੀ ਤੇ ਨੰਬਰ
ਸ਼ਕਰਪੁਰ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਐਨ ਖਚਾ ਖਚ ਖੇਡ ਸਟੇਡੀਅਮ ਭਰ ਗਿਆ। ਫਿਰ ਕਬੱਡੀ ਮੈਦਾਨ ਦੇ ਵਿੱਚ ਤਲਵੰਡੀ ਰਾਏ ਦੀ ਟੀਮ ਦੀ ਤਰਫੋਂ ਪੈ ਗਈ ਹੈ, ਤਲਵੰਡੀ ਰਾਏ ਦੀ ਟੀਮ ਦੀ ਤਰਫੋਂ ਪੈ ਗਈ ਹੈ। ਉਧਰ ਦੇਖਦੇ ਆ ਵੀ ਸਪਾਈਡਰਮੈਨ ਆ, ਮਲੂਕ ਆ, ਰਵੀ ਆ, ਆ ਸਾਹੋਕੇ ਵਾਲਾ ਆ ਵੀ ਕੈਨੇਡਾ ਦਾ ਬੈਸਟ, ਆ ਵੀ ਨੌਜਵਾਨ ਟਾਪਰ ਮੇਰੇ ਵੀਰੇ। ਉਹ ਟਾਪਰ ਦੀ ਟਾਪਰ ਦੇ ਨਾਲ ਟੱਕਰ ਹੈ। ਅਵਤਾਰ ਹੰਸਾ ਜੀ, ਦਵਿੰਦਰ ਸਿੰਘ ਜੀ, ਆਓ ਦੇਖਦੇ ਆ ਵੀ ਹਰਜੀਤ ਮਾਸੀ ਹੋਣੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਪੁੱਜੇ ਹੋਏ ਆ। ਪੂਰੀ ਕਹਿੰਦਾ ਬੂਟਿਆ ਸਾਹਮਣੇ ਆ ਜੇ।
ਲਓ ਕਹਿੰਦੇ ਮਾਨ ਹੈ ਮੇਜਰ ਬਰਾੜ ਨੂੰ ਮੁੰਡੇ ਦੀ ਖੇਡ ਦੇ ਉੱਪਰ ਮੇਰੇ ਮਿੱਤਰੋ। ਇਧਰ ਕਬੱਡੀ ਪੈ ਰਹੀ ਹੈ ਪੂਰੀ ਛੰਨਾ ਵਾਲਾ ਕੈਨੇਡਾ ਦੇ ਮੈਦਾਨਾਂ ਦਾ ਕਹਿੰਦੇ ਉਹ ਮੱਲ ਰਿਕਾਰਡ ਬਣਾ ਕੇ ਆਇਆ। ਇਧਰ ਪੱਧਰੀ ਵਾਲਾ ਰਾਜਾ ਤੇ ਛੰਨਾ ਵਾਲਾ ਭੂਰੀ ਆ, ਟੱਕਰ ਸਿਰੇ ਦੀ ਆ, ਮੱਲ ਭਿੜਦੇ ਆ, ਗਰਦਾਂ ਉੱਡ ਗਈਆਂ। ਪਹਿਲਾ ਰੌਂਡ ਚੱਲ ਰਿਹਾ ਮੇਰੇ ਮਿੱਤਰੋ। ਸਿੱਧੂ ਮੂਸੇਵਾਲੇ ਦੇ ਕਹਿਣ ਨੂੰ ਕਿ ਪੀਵੀ ਪੈਂਹਠ ਮੋਹਾਲੀ ਦਾ ਤਿੰਨ ਜੀਰਵਾਂ ਪਿੱਛੇ ਅੱਠ ਬੱਲੀਏ, ਜਿਵੇਂ ਰੌਲੇ ਵਾਲੇ ਟੱਕਾਂ ਵਿੱਚ ਫਿਰ ਖੌਰੂ ਪਾਉਂਦਾ ਜੱਟ ਬੱਲੀਏ। ਆਹ ਸਾਹਮਣੇ ਕਹਿੰਦੇ ਨੌਸ਼ਹਿਰੇ ਪੰਨੂਆਂ ਦੇ ਲਾਗੇ ਕਰਕੇ ਆਹ ਔਰ ਕਹਿੰਦੇ ਸਾਹ ਪਨਗੋਟੇ ਦਾ ਪਿੰਡ ਆਉਂਦਾ, ਪਾਲੀ ਪਨਗੋਟੇ ਦਾ ਪਿੰਡ ਆਉਂਦਾ, ਨੰਦੋਰ ਪਿੰਡ ਵਾਲਾ ਨਿੱਕਾ ਮੇਜਰ ਲੀਗ ਦਾ ਵੀ ਬੈਸਟ ਬਣਿਆ। ਮਾਨ ਹੈ ਕਈ ਕੱਪਾਂ ਦੇ ਉੱਪਰ ਚਰਚੇ ਨੇ। ਸ਼ਹਿਜ਼ਾਦ ਗਾਲ ਵਾਲਿਆ ਵੇਰ ਵੇਰ ਕੇ ਪਾਊ ਅੱਜ,
ਵੇਰ ਵੇਰ ਕੇ ਕਬੱਡੀਆਂ ਪਾਊਗਾ ਅੱਜ। ਆਓ ਸਾਜੀ ਫੇਰ ਕਬੱਡੀ ਆ ਗਿਆ, ਫੇਰ ਕਬੱਡੀ ਆ ਗਿਆ, ਫੇਰ ਕਬੱਡੀ ਆ ਗਿਆ। ਕੌਣ ਕਰਦਾ ਗੱਲ ਕਮਜ਼ੋਰਾਂ ਦੀ, ਸਦਾ ਹੁੰਦੀ ਗੱਲ ਦਲੇਰਾਂ ਦੀ। ਲੱਖੇ ਸਿੱਧਵਾਂ ਲੋਕ ਬੁੱਲਾਂ ਤੇ ਚਰਚਾ ਬੱਬਰ ਸ਼ੇਰਾਂ ਦੀ। ਅੱਜ ਬੱਬਰ ਸ਼ੇਰਾਂ ਦੀ ਚਰਚਾ ਛਿੜੀ ਹੋਈ ਆ, ਛਿੜੀ ਹੋਈ ਆ। ਆਹ ਤਲਵੰਡੀ ਰਾਏ ਵਾਲਾ ਅੱਗੇ ਹੋ ਗਿਆ ਦਰਸ਼ਕ ਵੀਰੋ। ਉਹ ਤਾੜੀ ਬਾਰੇ ਕੀ ਖਿਆਲ ਆ? ਉਹ ਸਮਾਂ ਬੀਤਦਾ ਜਾ ਰਿਹਾ, ਉਹ ਜੱਫਾ ਲੱਗਣ ਜਾ ਰਿਹਾ, ਉਹ ਲੋਈਆਂ ਘੁੰਮਣ ਜਾ ਰਹੀਆਂ ਨੇ, ਉਹ ਕਮਾਲਪੁਰੇ ਦਾ ਕਲਗੀਧਰ ਖੇਡ।
ਐਡੀ ਕਿਹੜੀ ਗੱਲ ਆ, ਹਰ ਮਸਲੇ ਦਾ ਹੱਲ ਆ। ਅੱਜ ਮਨੀ ਧੂੜ ਵਾਲਾ ਇਹ ਨਹੀਂ ਕਹਿਣਾ ਵੀ ਤਾੜੀਆਂ ਮਾਰ ਦਿਓ, ਤਾੜੇ ਮਾਰ ਦਿਓ, ਲੋਈਆਂ ਘੁਮਾ ਦਿਓ, ਇਹ ਆਪੇ ਹੀ ਹੋਣਾ ਜੋ ਕੁਝ ਹੋਣਾ। ਅੱਜ ਜੋਸ਼ ਹੀ ਇੰਨਾ ਖੇਡ ਪ੍ਰੇਮੀਆਂ ਦੇ ਵਿੱਚ ਆ, ਬੜੀ ਦੂਰ ਦੂਰ ਤੋਂ ਪੁੱਜੇ ਨੇ। ਤਲਵੰਡੀ ਭਾਈ ਦੇ ਲਾਗੇ ਕਰਕੇ ਧੰਨਾ ਸ਼ਹੀਦ ਪਿੰਡ ਹੈ, ਭਾਈ ਬੰਟੀ ਆਇਆ ਹੋਇਆ ਸਾਥੀਆਂ ਦੇ ਨਾਲ। ਏ ਆ ਦੁੱਲਾ ਕਹਿੰਦੇ ਚੱਠਾ ਗੋਬਿੰਦਪੁਰੇ ਵਾਲਾ, ਇੱਕ ਸ਼ਾਨਦਾਰ ਨੰਬਰ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਆ ਜਾਂਦਾ ਮੋਰ ਵਾਂਗੂ ਪਹਿਲਾਂ ਪਾਉਂਦਾ ਛੰਨਾ ਵਾਲਾ ਭੂਰੀ, ਥੱਬੇ ਥੱਬੇ ਦੇ ਪੱਟ ਐਨ ਗੁੰਦਿਆ ਪਿਆ ਸਰੀਰ। ਵੀਰ ਕਰੀਹੇ ਵਾਲਿਆ ਤੇਰਾ ਧੰਨਵਾਦ ਹੈ। ਆਹ ਬੈਠਾ ਜੱਸਾ ਜਲਾਲ ਦੀ ਵਾਲ ਵਾਲਾ, ਪਹਿਲੇ ਤੋਂ ਜਲਾਲਵਾਲ ਦੀ ਤੂਤੀ ਬੋਲੀ ਹੈ, ਟਾਪਰ ਟੀਮ ਖੇਡੀ ਹੈ, ਜੱਸੇ ਬਾਈ ਦਾ ਧੰਨਵਾਦ ਹੈ। ਛੰਨਾ ਵਾਲਾ ਭੂਰੀ ਹੈ। ਇਧਰਲੇ ਬੰਨੇ ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ।
ਹੋ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ ਖੜ ਕੇ।
ਇਹ ਨਵੇਂ ਪਿੰਡ ਦਾ ਰਾਜਾ ਖੇਲਾ ਗੱਲਾਂ ਲਿਖਦਾ ਕੋਕੇ ਜੜ ਜੜ ਕੇ। ਆ ਕਰਨ ਹੈ ਤਲਵੰਡੀ ਰਾਏ ਵਾਲਾ, ਸਾਹਮਣੇ ਕਬੱਡੀ ਪਾ ਰਿਹਾ ਇੰਦਰਜੀਤ, ਨਾਲ ਕਹਿੰਦੇ ਨੌਜਵਾਨ ਏ ਕਲਸੀਆਂ ਕਲਸੀਆਂ ਕਲਸੀਆਂ
ਵਾਲਾ, ਪਰ ਕਰਨ ਹੈ ਤਲਵੰਡੀ ਰਾਏ ਵਾਲਾ। ਇੰਦਰਜੀਤ ਸਿੰਘ ਰੂਮੀ ਪੁੱਜੇ ਹੋਏ ਆ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਜੀ ਫੇਰ ਕਬੱਡੀ ਚੱਲਿਆ, ਫੇਰ ਕਬੱਡੀ ਚੱਲਿਆ, ਫੇਰ ਕਬੱਡੀ ਅਗਲੀ ਇੱਕ ਇੱਕ ਨੰਬਰ। ਆਓ ਸਿਰੇ ਦੀ ਸ਼ਕਰਪੁਰ ਤੇ ਤਲਵੰਡੀ ਰਾਏ ਫਸ ਗਈ ਆ ਕੁੰਡੀਆਂ।
ਫਸ ਗਈਆਂ ਕੁੰਡੀਆਂ। ਉਹ ਟੀਮ ਕਿਹੜੀ ਜਿੱਤੂ? ਜਿਹੜੀ ਮਰਜ਼ੀ ਜਿੱਤੇ, ਖੇਡ ਕਬੱਡੀ ਦੀ ਜਿੱਤ ਹੋਣੀ ਹੈ। ਉਹ ਟੱਕਰ ਸਿਰੇ ਦੀ ਹੋਣ ਲੱਗੀ, ਹੋਣ ਲੱਗੀ, ਹੋਣ ਲੱਗੀ, ਹੋਣ ਲੱਗੀ, ਹੋਣ ਲੱਗੀ। ਤਲਵੰਡੀ ਰਾਏ ਵਾਲਾ ਹੈ। ਅੱਜ ਸਮੇਂ ਕੋਸ਼ਿਸ਼ ਕਰਦਾ ਬੂਟਿਆ, ਮਾਈਕ ਬੁੱਲਾਂ ਦੇ ਲਾਗੇ ਹੀ ਰੱਖ ਲਾ, ਮੈਚ ਤਕੜੇ ਆ।
ਐਨ ਮੈਚ ਤਕੜੇ ਨਹੀਂ, ਮੈਚ ਬਾਹਲੇ ਤਕੜੇ ਆ ਮੇਰੇ ਮਿੱਤਰੋ, ਮੈਚ ਬਾਹਲੇ ਤਕੜੇ ਆ। ਨਿੱਕਾ ਨੰਦੋਰ ਵਾਲਾ ਕਬੱਡੀ ਪਾ ਰਿਹਾ, ਬੱਲੋ ਦਾ ਚੇਲਾ ਬੈਂਕ ਵਾਲਾ ਬਾਜੂ ਮਾਨ ਕਰਦਾ ਆ, ਰਿੰਕੂ ਸਮਰਾ ਮਾਨ ਕਰਦਾ ਮੁੰਡੇ ਦੀ ਖੇਡ ਦੇ ਉੱਪਰ। ਰਾਇਲ ਕਿੰਗ ਦੀ ਖੇਡ ਕਲੱਬ ਲਈ ਪਈਆਂ ਰੇਡਾਂ ਤੇ ਕਹਿੰਦੇ ਟੀਮ ਚੈਂਪੀਅਨ ਬਣੀ ਆ ਪੂਰੇ ਸੀਜ਼ਨ ਦੀ। ਆਓ ਸ਼ਹਿਜ਼ਾਦ ਆ ਜਾਵੇ, ਸ਼ਹਿਜ਼ਾਦ ਸ਼ਾਹ ਆਓ, ਸ਼ਹਿਜ਼ਾਦ ਸਿਰਾ ਕਮਾਲਪੁਰੇ ਕਰਵਾ ਜਾ ਸ਼ਹਿਜ਼ਾਦ। ਅੱਜ ਕਹਿੰਦੇ ਸਿਰਾ ਲੱਗਣਾ, ਸਿਰਾ ਲੱਗਣਾ। ਆਓ ਸਾਹਮਣੇ ਪੈਂਦੀ ਹੋਈ ਰੇਡ ਆਪ ਕਹਿੰਦੇ ਚਾਰ ਤਲਵੰਡੀ ਰਾਏ ਦੀ ਧਰਤੀ ਤੇ ਤਿਆਰ ਨੇ ਮੇਰੇ ਮਿੱਤਰੋ। ਕੌਣ? ਰਾਜਾ ਪੱਧਰੀ, ਰਾਜਾ ਪੱਧਰੀ।
ਓ ਸਿਰਾ ਗੱਭਰੂਆ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਉਹਨਾਂ ਦੇ ਫਾਦਰ ਸਾਹਿਬ ਸੁਰਿੰਦਰ ਜੀ ਆਏ ਆ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਤਲਵੰਡੀ ਰਾਏ ਦੀ ਟੀਮ ਜਿਹੜੀ ਸਪਾਂਸਰ ਹੈ, ਹਰਮਨ ਬਿੰਜਲ, ਮਨੀ ਬਾਸੀ, ਜਿੰਦਰੀ ਸਮਰਾ, ਸੀਪਾ ਖੇਲਾ ਕੈਨੇਡਾ। ਜੁੜ ਜੀਏ ਕਬੱਡੀ ਨਾਲ। ਉਹ ਦੁੱਲਾ, ਉਹ ਗੋਬਿੰਦਪੁਰ ਚੱਠੇ ਵਾਲਾ ਭੱਜਿਆ ਰਿਹਾ, ਉਹ ਭੱਜਿਆ ਰਿਹਾ, ਭੱਜਿਆ ਰਿਹਾ ਵੀਰਿਆ। ਦੇਖ ਪੂਰੀ ਛੰਨਾ ਵਾਲਾ ਫੇਰ ਕਬੱਡੀ ਆ ਗਿਆ।
ਆ ਪੂਰੀ ਛੰਨਾ ਵਾਲਾ ਫੇਰ ਕਬੱਡੀ ਆ ਗਿਆ ਮੇਰੇ ਮਿੱਤਰੋ, ਜਿਹੜੇ ਹਿਸਾਬ ਨਾਲ ਜੱਫੇ ਲੱਗ ਰਹੇ ਆ। ਆਹ ਮਨੀ ਕਹਦੇ ਮੁੰਡਿਆਂ ਨੂੰ ਹਟੋ ਜਰਾ ਥੋੜਾ ਪਾਸੇ, ਬੱਦਨੀ ਵਾਲਾ ਮਿਲ ਗਿਆ ਹੋ ਪਿੱਛੇ ਨੂੰ। ਆਹ ਲੱਗ ਗਿਆ ਮਨਜਿੰਦਰ ਪੁਲਸੀਆ, ਤਲਵੰਡੀ ਰਾਏ ਵਾਲਾ ਕਰਾ ਦੂ ਬਹਿ ਜਾ ਬਹਿ ਜਾ, ਪਰ ਛੰਨਾ ਵਾਲਾ ਆਓ ਸਾਹਮਣੇ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਰਨ ਕਹਿੰਦੇ ਤਲਵੰਡੀ ਰਾਏ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਕਬੱਡੀ ਦੇ ਮੈਦਾਨ ਅੰਦਰ। ਸਿਰੇ ਦੀਆਂ ਟੀਮਾਂ, ਸਿਰੇ ਦਾ ਇਹ ਮੈਚ ਮਿੱਤਰੋ, ਆਹ ਦੁਨੀਆ ਆਸ਼ਾ ਕਰਦੀ ਹੈ। ਇਹ ਖੇਡ ਕਬੱਡੀ ਦੇ ਚੋਟੀ ਦੇ ਮੱਲ ਨੇ, ਦੁਨੀਆ ਹਾਮੀ ਭਰਦੀ ਹੈ। ਆਹ ਦੁਨੀਆ ਹੰਗਾਰੇ ਭਰ ਰਹੀ ਹੈ। ਸ਼ਕਰਪੁਰੀਆ ਜਿਸਮਾਨੀ ਚੁੰਬਕ ਲੱਗ ਗਿਆ ਟੁੱਟ ਕੇ, ਕਰਾ ਗਿਆ ਬਹਿ ਜਾ ਬਹਿ ਜਾ, ਲੱਗਦਾ ਹੋਇਆ ਜੱਫਾ। ਆਹ ਸਕੰਜਾ ਕੱਸਿਆ ਗਿਆ। ਸ਼ਕਰਪੁਰ ਪਿੰਡ ਕਿੱਥੇ ਦੁਨੀਆ ਨੂੰ ਦੱਸਿਆ ਗਿਆ। ਆਹ ਕਮਾਲ ਹੋ ਗਈ ਹੈ, ਪੱਧਰੀ ਵਾਲੇ ਨੇ ਮਿੱਟੀ ਦੀ ਮੁੱਠ ਭਰ ਲਈ ਹੈ ਵੀ ਥੋੜੀ ਜਿਹੜੀ ਤਲਕਣਬਾਜ਼ੀ ਹੈ। ਆਹ ਸਾਹਮਣੇ ਹੱਥਾਂ ਦੀ ਪਕੜ ਮਜ਼ਬੂਤ ਕਰਨੀ। ਆਓ ਸਾਹਮਣੇ ਕਹਿੰਦੇ ਚਾਰ ਤਿਆਰ ਨੇ। ਆਹ ਕਬੱਡੀ ਤੇ ਵੀ ਦਰਸ਼ਕ ਵੀਰਿਓ ਖੜਕਾ ਦੜਕਾ ਹੋਊਗਾ ਜ਼ਰੂਰ, ਮੇਲਾ ਕਮਾਲਪੁਰੇ ਦਾ।
ਓ ਹੋਣੀ ਆ ਕਮਾਲ ਮਿੱਤਰੋ। ਓ ਸ਼ਹਿਜਾਦ ਅਲੀ, ਓ ਹੈ ਸਮੇਂ ਕਬੱਡੀ ਕਬੱਡੀ ਖੇਡਦੇ ਕਬੱਡੀ, ਜਦੋਂ ਗੱਭਰੂ ਮੈਦਾਨਾਂ ਵਿੱਚ ਲੱਗਦਾ ਇੰਜ ਜਿਵੇਂ ਭੇੜ ਹੋਵੇ, ਸਾਨਾਂ ਵਿੱਚ ਜੱਗਿਆ ਖੁਸ਼ ਹੈ। ਅੱਜ ਦਾ ਖੇਡ ਮੇਲਾ ਬਾਬੇ ਦੀ ਕਿਰਪਾ ਨਾਲ ਬੂਟਿਆ ਸਫਲ ਆ। ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ,
ਪਰ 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 ਦੱਬਦਾ ਕਿੱਥੇ ਐ, ਲਾ ਦੇ ਤੀਰ ਟਿਕਾਣੇ ਜਿਹੜੇ ਸਮੇਂ ਤੋਂ ਮਿੱਥੇ ਐ, ਜਿਹੜੇ ਤੀਰ ਟਿਕਾਣੇ ਲਾਉਂਦੇ ਆ। ਆਓ ਕਹਿੰਦੇ ਇੱਕ ਪਾਸੇ ਮੁੰਡਾ ਮੋਗੇ ਵਾਲਾ, ਇੱਕ ਪਾਸੇ ਤਰਨਤਾਰਨ ਪੱਟੀ ਦਾ ਇਲਾਕਾ ਹੈ। ਇਹ ਪੰਜਾਬ ਦੀ ਧਰਤੀ ਹੈ, ਸਿਰੇ ਦਾ ਮੈਚ ਹੈ ਕਿ ਪੰਜਾਬ ਮੇਰੇ ਦਾ ਨਾਮ ਝੂਲਦੇ ਝੰਡੇ ਵਰਗਾ ਆ, ਪੰਜਾਬ ਮੇਰੇ ਦਾ ਨਾਮ ਲਿਸ਼ਕਦੇ ਖੰਡੇ ਵਰਗਾ ਆ। ਮਾਨ ਬੜਾ ਹੈ ਮੰਗਲ ਨੂੰ ਗੁਰੂਆਂ ਪੀਰਾਂ ਵਾਲੀ ਧਰਤੀ ਤੇ, ਖੜਾਕ ਪੰਜਾਬੀਆਂ ਦਾ ਸਦਾ ਗੜਾਸੇ ਝੰਡੇ ਵਰਗਾ ਆ। ਆਓ ਸਾਹਮਣੇ ਕਹਿੰਦੇ ਪੂਰੀ ਛੰਨਾ ਵਾਲਾ ਕਬੱਡੀ ਪਾ ਰਿਹਾ, ਇਧਰ ਚੱਕ ਸਾਬੂ ਵਾਲਾ ਨਹੀਂ ਜੱਫਾ ਲਾ ਸਕਿਆ। ਆਓ ਦੁੱਲਿਆ, ਅਗਲੇ ਮੈਚ ਲਈ ਹਾਕਮ ਵਾਲਾ ਤੇ ਮਹਿਮਦਵਾਲ,
ਹਾਕਮ ਵਾਲਾ ਤੇ ਮਹਿਮਦਵਾਲ, ਦੁੱਲਾ ਗੋਬਿੰਦਪੁਰ ਚੱਠੇ ਦਾ। ਦੁਨੀਆ ਦੇ ਖੂਬਸੂਰਤ ਮੁਲਕ ਦੇ ਵਿੱਚ ਵੀ ਖੂਬਸੂਰਤ ਕਬੱਡੀਆਂ ਪਾਇਆ ਹੈ। ਨਿਊਜ਼ੀਲੈਂਡ, ਕੈਨੇਡਾ, ਆ ਨੌਜਵਾਨ ਦੀ ਵੀ ਚਰਚਾ। ਇੰਦਰਜੀਤ, ਇੰਦਰਜੀਤ, ਦੁੱਲਾ, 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 ਕਬੱਡੀ, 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 ਤਾੜੀ ਤਾੜੀ ਜੱਫਾ, ਦੁੱਲਾ ਤੇ ਇੰਦਰਜੀਤ, ਦੁੱਲਾ ਤੇ ਇੰਦਰਜੀਤ।
ਵਾਹ ਉਹ ਦੁੱਲਿਆ, ਵਾਹ ਉਹ ਦੁੱਲਿਆ, ਵਾਹ ਉਹ ਦੁੱਲਿਆ, ਵਾਹ ਉਹ ਦੁੱਲਿਆ। ਮਨੀ ਹਾਫ ਕਰਦਾ ਵਿੱਚ, ਇਹ ਵੀ ਬਣਦਾ ਸੀ ਭਾਈ ਜਿੰਨਾ ਜ਼ੋਰ ਲੱਗਦਾ ਮੁੰਡਿਆਂ ਦਾ।
ਅਗਲੀਆਂ ਟੀਮਾਂ ਵੀ ਜਲਦੀ ਨਾਲ ਬੂਟੇ ਬਾਈ ਸੱਦ ਦਿਓ।
ਦਰਸ਼ਕ ਵੀਰਿਓ, ਉਹ ਕਮਾਲਪੁਰੇ ਚ ਆਇਆਂ ਦਾ ਮੁੱਲ ਮੁੜੂ ਕੇ ਨਹੀਂ ਫਿਰ ਦੱਸਿਓ। ਐਨ ਮੇਲਾ ਭਰ ਗਿਆ, ਹਲੇ ਤਾਂ ਬੜੇ ਆਉਣੇ ਆ। ਆ ਯਾਰ ਸਾਢੇ ਚੌਵੀ ਤੇ ਪੱਚੀ ਨੰਬਰ ਗਾਲਬ ਸਾਹਿਬ ਕਿਸੇ ਗੱਲ ਨਾ ਹੋਣੇ ਆ, ਸਾਢੇ ਚੌਵੀ ਤੇ ਪੱਚੀ ਨੰਬਰ।
ਬੂਟਿਆ ਜੌਂਡੀਅਰਾਂ ਦੀਆਂ ਚਾਬੀਆਂ ਕਿਸੇ ਗੱਲ ਨੂੰ ਹੀ ਮਿਲਦੀਆਂ, ਕਿਸੇ ਗੱਲ ਨੂੰ। ਜੇ ਧੂਆਂ ਨਾ ਨਿਕਲਿਆ ਤੇ ਫਿਰ ਜੌਂਡੀਅਰ ਰੱਖਣ ਦਾ ਫਾਇਦਾ ਹੀ ਕੀ ਹੈ, ਫਾਇਦਾ ਹੀ ਕੀ ਹੈ। ਥੋੜਾ ਸ਼ੀਰਾ ਮੱਲਾ ਜੀ ਤੇ ਨਾਲ ਮਾਨਾ ਰੂਮੀ, ਉਹ ਵੀ ਕੈਨੇਡਾ ਤੋਂ ਜੁੜੇ ਬੈਠੇ, ਵੱਡਾ ਸਹਿਯੋਗ ਅੱਜ ਦੇ ਇਸ ਕਬੱਡੀ ਕੱਪ ਲਈ।
ਸ਼ੀਰਾ ਮੱਲਾ ਤੇ ਮਾਨਾ ਰੂਮੀ ਵੱਡੇ ਪੱਧਰ ਤੇ ਧੰਨਵਾਦ ਹੈ। ਥੋੜਾ ਨੰਬਰ ਦੱਸ ਕੇ ਸਵਾਦ ਜਿਹਾ ਲੈ ਲਈਏ। ਸ਼ਕਰਪੁਰ ਦੇ ਨੰਬਰ ਨੇ ਸਾਢੇ ਨੌ ਤੇ ਤਲਵੰਡੀ ਰਾਏ ਦੇ ਨੰਬਰ ਆ ਭਾਈ ਤੇਰਾਂ, ਸਾਢੇ ਨੌ ਤੇ ਤੇਰਾਂ ਨਾਲ। ਉਹ ਕਿਹੜੇ ਕਿਹੜੇ ਕਹਿੰਦੇ ਤਲਵੰਡੀ ਰਾਏ ਜਿੱਤ ਜੂ ਫਿਰ ਦੱਸਿਓ। ਕਿਹੜੇ ਕਿਹੜੇ ਕਹਿੰਦੇ ਸ਼ਕਰਪੁਰ ਜਿੱਤ ਜੂ ਦੱਸਿਓ। ਹੁਣ ਜਿਹੜੇ ਜਿਹੜੇ ਕਹਿੰਦੇ ਭਾਈ ਜਿੱਤ ਜਿਹੜੀ ਮਰਜ਼ੀ ਜਾਵੇ, ਅਸੀਂ ਸਵਾਦ ਲੈਣਾ, ਅਸੀਂ ਬੰਦੇ 'ਚ ਬੰਦਾ ਵੱਜਦਾ ਵੇਖਣਾ, ਉਹ ਤਾੜੀ ਮਾਰਦੇ ਮੇਰੇ ਮਿੱਤਰੋ। ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਤੂੰ ਮੇਰੇ ਨਾਲ ਜੱਟ ਤੇਰੇ ਨਾਲ, ਸਿਰਾ ਲੱਗਿਆ ਪਿਆ। ਮੇਲਾ ਕਮਾਲਪੁਰ ਦਾ ਮੱਖਣ ਅਲੀ ਜੀ ਪੂਰਾ ਫੱਬਿਆ ਪਿਆ, ਪੂਰਾ ਫੱਬਿਆ ਪਿਆ, ਜੱਗਿਆ ਐਨ ਸਿਰਾ ਲੱਗਿਆ ਪਿਆ ਵੱਡੇ ਬਾਈ। ਲੈ ਵੀ ਇਕਬਾਲ ਗਲਬ ਜੀ ਚੱਕ ਲਾ ਮਾਈਕ, ਸਬਤਾਂ ਕਹਿੰਦੇ ਸ਼ਹਿਜ਼ਾਦ ਦੀਆਂ ਹੋਣਗੀਆਂ।
ਸ਼ਹਿਜ਼ਾਦ ਕਬੱਡੀ ਪਾਉਣ ਦੇ ਲਈ ਉਧਰ ਗੋਪੀ ਹੰਸਲਾ, ਇੰਦਰਪਾਲ ਹੋਣੀ, ਹੀਰ ਹੋਣੀ, ਮਨੀ ਬਾਸੀ ਹੋਣੀ, ਬਿੱਲੂ ਪ੍ਰਧਾਨ ਜੀ, ਸਾਰੇ ਦਾ ਜ਼ਿਕਰ ਸਮੇਂ ਸਮੇਂ ਤੇ ਕਰਦੇ ਜਾਵਾਂਗੇ। ਉਹ ਸਾਜੀ ਨੇ ਕਬੱਡੀ ਪਾ ਦਿੱਤੀ ਹੈ, ਸ਼ਹਿਜ਼ਾਦ ਅਲੀ ਨੇ ਕਬੱਡੀ ਪਾ ਦਿੱਤੀ ਹੈ। ਇਹ ਵਰਲਡ ਕੱਪ ਦਾ ਯੋਧਾ, ਇਹ ਕੈਨੇਡਾ ਦਾ ਪੈਸਾ, ਆ ਵੀ ਪੈਸਾ ਰਾਏ ਵਾਲਾ।
ਓਏ ਅੰਦਰ ਕਰਦਾ ਟਰਾਈ, ਓ ਸਵਾਲ ਮੱਖਣ ਵਾਲੀ ਜੀ ਦਾ ਮੈਚ ਹੀ ਪਹਿਲਾ ਐਨ ਲੰਬ ਨਿਕਲਣੀ ਆ, ਕੱਲ ਨੂੰ ਪਤਾ ਲੱਗਣਾ ਵੀ ਬੱਖੀਆਂ ਕਿੱਥੋਂ ਕਿੱਥੋਂ ਦੁਖਦੀ ਐ। ਓ ਸਵਾਲ ਸਿਰੇ ਦਾ, ਓਏ ਕਬੱਡੀ ਸਿਰੇ ਦੀ, ਇੱਧਰ ਉਧਰ ਇੱਧਰ ਉਧਰ, ਓ ਕਲਸੀਆਂ ਵਾਲਾ, ਓ ਕਬੱਡੀ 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 ਬੂਟਾ
ਆ ਜਾ। ਸਿਰਾ ਸਿਰਾ ਲੱਗਿਆ ਪਿਆ ਮੇਰੇ ਮਿੱਤਰੋ। ਓ ਵੀਰ ਕਰੀਹੇ ਵਾਲਿਆ ਸਮਝਾਲਾ ਸ਼ਕਰਪੁਰੀਆਂ ਨੂੰ। ਆਓ ਸਾਹਮਣੇ ਮੇਰੇ ਮਿੱਤਰੋ, ਮੇਲਾ ਸਿਰੇ ਦਾ। ਅੱਜ ਦੇ ਮੇਲੇ ਤੇ ਉਹ ਵੀ ਪੁੱਜ ਗਿਆ ਜਿਹਦਾ ਦੌਰ ਹੈ, ਜਿਹਦਾ ਦੌਰ ਹੈ, ਇਹ ਦੱਸਣ ਦੀ ਲੋੜ ਨਹੀਂ। ਅੱਜ ਦੇ ਮੇਲੇ ਦੇ ਸ਼ੀਲੂ ਵੀ ਆ ਗਿਆ, ਅੱਜ ਦੇ ਮੇਲੇ ਤੇ ਰਵੀ ਦਿਉਰਾ ਵੀ ਆ ਗਿਆ। ਆਓ ਸਾਹਮਣੇ ਗੱਲ ਟਰੈਕਟਰਾਂ ਦੀ ਹੋਣੀ ਹੈ, ਪੱਤਰੀ ਵਾਲਾ ਰਾਜਾ ਕੋਸ਼ਿਸ਼ ਕਰ ਰਿਹਾ। ਸਾਹਮਣੇ ਕਹਿੰਦੇ ਗਮਾਨਪੁਰੀਏ ਗਿੰਦੇ ਦਾ ਚਹੇਤਾ ਨੌਜਵਾਨ ਰਮਨ ਕਲੇਰ ਹੋਰਾਂ ਦਾ। ਬੱਗੀ ਝੁੰਮੜ ਦੀ ਟੀਮ ਖੇਡ ਰਹੀ ਸ਼ਕਰਪੁਰ, ਦੁੱਲਾ ਗੋਬਿੰਦਪੁਰ ਵਾਲਾ ਕਬੱਡੀ ਪਾ ਰਿਹਾ। ਅਗਲੇ ਮੈਚ ਲਈ ਹਾਕਮ ਵਾਲਾ ਤੇ ਮਹਿਮਦਵਾਲ ਗੱਲ ਟਿਕਾਣੇ ਲੱਗੂਗੀ। ਉਸ ਤੋਂ ਬਾਅਦ ਦਿਉਰਾ ਤੇ ਢੰਡੋਲੀ ਨੇ ਖੇਡਣਾ, ਉਹ ਵੀ ਟੀਮ ਆਪਣੀ ਤਿਆਰੀ ਕਰ ਲੈਣਾ। ਦਿਉਰਾ ਤੇ ਢੰਡੋਲੀ, ਮੇਲਾ ਸਿਰੇ ਦਾ, ਮੇਲਾ ਸਿਰੇ ਦਾ। ਇਹ ਸ਼ਕਰਪੁਰੀਆ ਕਾਕਾ ਲਾ ਤਕੜਾ ਜਫਾ ਬੱਲੇ ਬੱਲੇ ਕਰਵਾ ਗਿਆ। ਵੱਡੇ ਪ੍ਰਮੋਟਰਾਂ ਦਾ ਧੰਨਵਾਦ ਸਾਡੇ ਪਿੰਦਰ ਹੰਸਰਾ ਜੀ ਕੈਨੇਡਾ, ਸੋਨੀ ਗਿੱਲ ਆਸਟ੍ਰੇਲੀਆ, ਜਗਤਾਰ ਸਿੰਘ ਜੀ ਵੀਰਾ ਹੰਸਰਾ ਜੀ ਤੇ ਨਾਲ ਜਸਮੇਲ ਸਿੰਘ ਜੀ ਸਾਡੇ ਵੀਰ ਨੇ ਨੀਟੂ ਆੜਤੀਆ, ਸੁਖ ਹੰਸਰਾ ਆਸਟ੍ਰੇਲੀਆ, ਇੰਦਰਪ੍ਰੀਤ ਬਰਾੜ ਸਾਹਿਬ ਜੀ ਯੂ ਐਸ ਏ ਤੋਂ, ਬਲਜੀਤ ਸਿੰਘ ਜੀ ਬੈਲਜੀਅਮ ਤੇ ਜੀਤਾ ਹੰਸਰਾ ਜੀ ਸਾਡੇ ਲੱਕੀ।
ਉਹ ਜੁੜੀਆ ਕਬੱਡੀ ਨਾਲ, ਉਹ ਸਾਜੀ ਦੀ ਕਬੱਡੀ ਤੇ ਉਹੀ ਹੋ ਗਿਆ ਸਿਰਾ ਬੂਟਿਆ। ਆ ਵੀ ਜ਼ਰੂਰੀ ਆ, ਆ ਵੀ ਜ਼ਰੂਰੀ ਆ। ਆਹ ਦੇਖ ਲੋਚਾ ਘੁੰਮਦੀ ਉਂਗਲੀ ਤੇ ਰੁਮਾਲ ਘੁਮਾਉਂਦਾ।
ਦਿਲਬਰ ਜਾਨੀ ਦਿਲਬਰ ਜਾਨੀ ਆ ਵਿੱਚ ਮੈਦਾਨਾਂ ਦੇ ਖੈਂਦੀ ਫਿਰੇ ਜਵਾਨੀ, ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ। ਇੱਕ ਪਾਸੇ ਸ਼ਕਰਪੁਰ, ਗੱਲ ਜ਼ਿਲ੍ਹੇ ਜਲੰਧਰ ਦੀ ਆ। ਆਓ ਸਾਹਮਣੇ ਮੇਰੇ ਮਿੱਤਰੋ, ਇਹ ਨੰਦੌਰ ਵਾਲਾ ਹੈ, ਇਹ ਮੇਜਰ ਲੀਗ ਦਾ ਵੀ ਬੈਸਟ ਹੈ, ਇਹ ਕਈ ਕੱਪਾਂ ਦਾ ਬੈਸਟ ਹੈ, ਆ ਕੈਨੇਡਾ ਦੇ ਸੀਨਾਂ ਦਾ ਬੈਸਟ ਹੈ ਮੇਰੇ ਮਿੱਤਰੋ। ਜਦੋਂ ਮੱਖਣ ਅਲੀ ਨੇ ਗੱਲ ਕੀਤੀ ਨਾ, ਫਿਰ ਐਨ ਗੱਲਾਂ ਹੋਰ ਹੋਣਗੀਆਂ। ਅਮਨ ਲੋਪੋ ਜੀ ਦਾ ਧੰਨਵਾਦ ਹੈ, ਸਾਡੇ ਭਰਾ ਨੇ ਵੱਡੀਆਂ ਗੱਲਾਂ ਨੇ ਅੱਜ ਦੇ ਮੇਲੇ ਦੀਆਂ। ਆਹ ਛੰਨਾ ਵਾਲਾ, ਆਹ ਛੰਨਾ ਵਾਲਾ, ਆਹ ਛੰਨਾ ਵਾਲਾ, ਭੂਰੀ ਤੇ ਪੱਧਰੀ ਵਾਲਾ ਰਾਜਾ। ਮੈਚ ਵੀ ਧੂੜ ਵਾਲਿਆ ਮੁੱਕ ਜੂ ਮੁੱਕ ਜੂ ਮੁੱਕ ਜੂ ਮੁੱਕ ਜੂ ਕਰਦਾ, ਮੈਚ ਵੀ ਮੁੱਕ ਜੂ ਮੁੱਕ ਜੂ ਕਰਦਾ। ਆ ਯਾਰਾ ਨੌਜਵਾਨ, ਅਗਲੇ ਮੈਚ ਦੀਆਂ ਟੀਮਾਂ ਵੀ ਆਓ, ਆਪਾਂ ਸਮੇਂ ਨਾਲ ਮੈਦਾਨ ਵੱਲ ਆਈਏ, ਸਮੇਂ ਦੇ ਹਾਣੀ ਬਣੀਏ, ਸਮੇਂ ਦੇ ਹਾਣੀ ਬਣੀਏ। ਇੰਦਰਜੀਤ ਕਲਸੀ ਵਾਲਾ ਸਪਾਈਡਰਮੈਨ ਖੇਡ ਕਬੱਡੀ ਦਾ, ਨਾਲ ਕਹਿੰਦੇ ਗੱਭਰੂ ਮਲੂਕ। ਗੱਲ ਕਹਿੰਦੇ ਸ਼ਕਰਪੁਰੀਏ ਕਾਕੇ ਦੀ ਹੈ। ਮੈਚ ਅੜਿਆ ਪਿਆ। ਮੱਖਣ ਅਲੀ ਜੀ ਧੜਕਣਾ ਵਧੀਆ ਪਈਆਂ ਨੇ, ਜਿੱਤ ਹਾਰ ਦੀ ਗੱਲ ਵੱਖਰੀ ਹੈ। ਮੱਖਣ ਅਲੀ ਜੀ, ਅੱਖੀਆਂ ਨੂੰ ਚੀਜ਼ ਕੋਈ ਪਿਆਰੀ ਲੱਗ ਜੇ, ਚੰਗੇ ਭਲੇ ਬੰਦੇ ਨੂੰ ਬਿਮਾਰੀ ਲੱਗ ਜੇ, ਦਿਲ ਵਿੱਚੋਂ ਚੀਜ਼ ਫਿਰ ਕਾਲਜੇ ਨੂੰ ਆਉਂਦੀ ਹੈ। ਦਸ ਗਾਲ ਵਾਲਿਆ ਫਿਰ ਨੀਂਦ ਕਿੱਥੋਂ,
ਓਏ ਨੀਂਦ ਕਿੱਥੋਂ ਆਉਂਦੀ ਆ?
ਨੀਂਦ ਕਿੱਥੋਂ ਆਉਂਦੀ ਹੈ? ਮੱਖਣ ਅਲੀ ਜੀ, ਬੂਟਾ ਕਹਿੰਦਾ ਵੀ ਮੈਚ ਮੁੱਕਣ ਦਾ ਨਾਂ ਨਹੀਂ ਲੈਂਦਾ। ਮੈਂ ਕਿਹਾ ਸਿਆਟਲ ਤੋਂ ਨਿਕਲਦਾ ਆਈ ਨੱਬੇ, ਓ ਬੋਸਟਨ ਤੱਕ ਅਠੱਤੀ ਸੌ ਮੀਲ ਜਿਹੜਾ ਪੁੱਜ ਜਾਂਦਾ। ਆਹ ਦੇਖਿਓ ਫਿਰ ਕਬੱਡੀ, ਫੇਰ ਕਬੱਡੀ ਪੈ ਗਈ ਮੈਦਾਨ ਦੇ ਵਿੱਚ, ਪੂਰੀ ਦੀ ਕਬੱਡੀ। ਓ ਮਸਲਾ ਵਿਗੜਦਾ, ਬਾਜੀ ਪਲਟਦੀ ਲੱਗਦੀ ਐ ਬੂਟਿਆ, ਬਾਜੀ ਪਲਟਦੀ।
ਆ ਜਿਹੜਾ ਪੁੱਠਾ ਜਾਂ ਨਾਗਵਲ ਪੈ ਗਿਆ, ਉੱਠ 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 ਸੋਹਣ। ਆ ਆ ਆ ਉਹ ਕਮਾਲਪੁਰ ਜਾਇਆਂ ਦਾ ਫਿਰ ਕਿੱਦਾਂ ਲੱਗਦਾ ਦੱਸਿਓ ਦਰਸ਼ਕ ਵੀਰਿਓ। ਐਨ ਚੀਕਾਂ ਲਲਕਾਰੇ ਹੂਟਿੰਗ ਵੱਜਦੀ ਐ ਔਰ ਦੁਨੀਆ ਜੁੜੀ ਐ ਕਮਾਲਪੁਰ ਦੇ ਮੇਲੇ ਨਾਲ। ਆਹ ਲੱਗ ਗਿਆ ਕਹਿੰਦੇ ਸ਼ਕਰਪੁਰੀਆ ਕਾਕਾ ਨਿੱਕੇ ਨੰਦੋਰ ਵਾਲਾ। ਮੈਂ ਇੱਕ ਜਾਫੀ ਤੋਂ ਮੱਖਣ ਦੀ ਗੱਲ ਕਰਦਿਆਂ ਸੁਣਿਆ ਵੀ ਨਿੱਕੇ ਨੰਦੋਰ ਦੇ ਪੱਟਾਂ 'ਚ ਤੇ ਲੱਤਾਂ 'ਚ ਬੜੀ ਜਾਨ ਹੈ, ਇਹ ਬੜਾ ਪੰਪ ਕੱਢਦਾ ਹੈ, ਇਹ ਕੈਂਚੀਆਂ ਪੱਟਣ ਦੀ ਜੁਰਤ ਰੱਖਦਾ ਖਿਡਾਰੀ ਮੇਰੇ ਮਿੱਤਰੋ। ਆਹ ਸਾਹਮਣੇ ਕਈ ਜਾਫੀ ਮੈਂ ਗੱਲਾਂ ਕਰਦੇ ਵੇਖੇ ਐ। ਮੈਚ ਹਾਰਨ ਤੋਂ ਬਾਅਦ ਬਿੱਲਿਆ ਮੈਂ ਗਿਆ ਟੀਮਾਂ ਦੇ ਕੋਲੇ, ਕਿਉਂਕਿ ਪਿਆਰ ਸਲੂਕ ਬਣਿਆ, ਫਿਰ ਗੱਲਾਂ ਸੁਣ ਲਈਦੀਆਂ। ਫਿਰ ਉਹ ਕਹਿੰਦੇ ਵੀ ਅੱਜ ਕੱਲ ਨਿੱਕੇ ਨੰਦੋਰ ਦੀਆਂ ਲੱਤਾਂ ਦੇ ਪੱਟਾਂ ਵਿੱਚ ਬੜੀ ਜਾਨ ਆ। ਇੱਥੇ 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 ਆ ਮੇਲਾ ਨੱਚਦਾ, ਆ ਮੇਲਾ ਕਮਾਲਪੁਰੇ ਦਾ ਗੂੰਜਦਾ, ਤਲਵੰਡੀ ਰਾਜਾ ਇੰਦਰ ਮਨਾ ਮੁਹੀ ਪਿਆਰ ਗਰਾਊਂਡਾਂ ਵਿੱਚੋਂ ਹੋਇੰਦਾ, ਕਮਾਲਪੁਰੇ ਦਾ ਮੇਲਾ ਗੂੰਜਦਾ। ਆ ਤਿੰਨ ਟਰੈਕਟਰ ਖੜੇ ਨੇ, ਦੋ ਜੌਂਡੀਅਰ ਖੜੇ ਨੇ, ਇੱਕ ਵੱਡਾ ਟਰੈਕਟਰ ਛੱਤੀ ਤੀਹ ਵੀ ਖੜਾ ਨਾਲ ਮੇਰੇ ਮਿੱਤਰੋ। ਇਹ ਤਿੰਨੇ ਹੀ ਵੱਡੇ ਨੇ। ਐਨ ਸਿਰਾ ਲੱਗਿਆ ਪਿਆ, ਐਨ ਸਿਰਾ ਲੱਗਿਆ ਪਿਆ। ਮੈਚ ਕਾਹਦਾ, ਅੱਗ ਨਿਕਲੀ ਜਾਂਦੀ ਹੈ। ਮੈਚ ਕਾਹਦਾ, ਅੱਗ ਨਿਕਲੀ ਜਾਂਦੀ ਹੈ। ਇੱਕ ਪਾਸੇ ਹੱਥਾਂ ਚੋਂ ਜਿੱਤ ਨਿਕਲੀ ਜਾਂਦੀ ਆ, ਇੱਕ ਪਾਸੇ ਹੱਥਾਂ ਚੋਂ
ਉਹ ਜਿੱਤ ਨਿਕਲੀ ਜਾਂਦੀ ਆ। Hope in heart, anything is not impossible. Oh think positive, never know what happening next. ਹਲੇ ਤਾਂ ਤੀਰ, ਹਲੇ ਤਾਂ ਤੀਰ ਕਮਾਨ ਦੇ ਵਿੱਚ ਆ, ਹਲੇ ਤਾਂ ਤੀਰ ਕਮਾਨ ਦੇ ਵਿੱਚ ਆ, ਹਲੇ ਤਾਂ ਤੀਰ, ਹਲੇ ਤਾਂ ਤੀਰ ਬੂਟਿਆ ਕਮਾਨ ਦੇ ਵਿੱਚ ਆ। ਉਹ ਮਿਲ ਜਾਵੇ ਜੱਟ ਨੂੰ ਜ਼ਮੀਨ ਸਿਰੇ ਦੀ, ਜੈਂਕੀਆਂ ਨੂੰ ਮਿਲ ਜਾਵੇ ਜੀਨ ਸਿਰੇ ਦੀ, ਉਹ ਲੱਗ ਜੇ ਪੰਜਾਬੀ ਦਾ ਜੇ ਵੀਜ਼ਾ ਬਾਹਰ ਦਾ, ਫੇਰ ਬੰਦਾ ਪੰਜਿਆਂ ਤੇ ਛਾਲਾਂ ਮਾਰਦਾ। ਨਿੱਕੇ ਨਗੌਰ ਦੀ ਕਬੱਡੀ।
ਫੇਰ ਫੇਰ ਬੰਦਾ ਪੰਜਿਆਂ ਤੇ ਛਾਲਾਂ ਮਾਰਦਾ। ਅੜਿਆ ਪਿਆ ਮੈਚ ਯਾਰੋ, ਕੌਣ ਜਿੱਤਦਾ ਤੇ ਕੌਣ ਹਾਰਦਾ। ਕੋਈ ਮਾਰੇ ਚੀਕੋ ਲਲਕਾਰੇ ਮਾਰਦਾ। ਆ ਲੱਗ ਗਿਆ ਜ਼ੋਰ ਨਿੱਕਾ ਨੰਦੋਰ ਤੇ ਸਪਾਈਡਰਮੈਨ ਇੰਦਰਜੀਤ ਕਲਸੀਆਂ ਵਾਲਾ। ਆ ਮੈਂ ਚੜ ਗਿਆ ਦਰਸ਼ਕ ਵੀਰਿਓ, ਮੈਂ ਚੜ ਗਿਆ, ਮੈਂ ਚੜ ਗਿਆ।
Neck to neck fight, ਆਹ ਤਕੜਾ ਮੈਚ ਐ, ਸਿਰੇ ਦੀ ਟੱਕਰ, ਸਿਰੇ ਦੀ ਟੱਕਰ।
ਸ਼ਕਰਪੁਰੀਆ ਕਾਕਾ ਸ਼ਕਰਪੁਰੀਆ ਛੱਡਤਾ ਨਿੱਕੇ ਜਿਹੇ ਕੱਦ ਵਿੱਚ। ਕੋਸ਼ਰ ਸਾਹਿਬ ਜੀ ਕਹਿੰਦੇ ਹੁੰਦੇ ਵੀ ਨਿੱਕੀਆਂ ਗੱਡੀਆਂ ਥੋੜੇ ਥਾਂ 'ਚ ਮੁੜ ਜਾਂਦੀਆਂ, ਨਿੱਕੀਆਂ ਗੱਡੀਆਂ ਥੋੜੇ ਥਾਂ 'ਚ ਮੁੜ ਜਾਂਦੀਆਂ। ਆਹ ਗਿਆ ਸ਼ਕਰਪੁਰੀਆ, ਇਹ ਗਿਆ, ਰੋਕੋ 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 ਰੋਕੋ। ਵਾਹ ਉਹ ਪੱਧਰੀ ਵਾਲਿਆ, ਪੱਧਰੀ ਵਾਲਾ ਲੱਗਦਾ ਗੁੱਸਾ ਕਰ ਗਿਆ ਧੂੜ ਵਾਲਿਆ। ਮਰਦ ਨੂੰ ਤਾਨਾ, ਲੱਕੜ ਨੂੰ ਫਾਨਾ, ਪੇਜ ਨੂੰ ਪਾਨਾ, ਭਰਾੜ ਕਰਾ ਕੇ ਰੱਖ ਦਿੰਦੇ ਆ। ਪੱਧਰੀ ਵਾਲਾ ਕਹਿੰਦਾ ਐ ਕਿਵੇਂ, ਐ ਕਿਵੇਂ, ਜਦੋਂ ਬਗਾਨੇ ਪੁੱਤ ਆਪਣੀ ਆਈ ਤੇ ਆ ਜਾਣਾ ਐ ਹੀ ਕਰਦੇ ਹੁੰਦੇ ਆ। ਤਾੜੀਆਂ ਮਾਰਦੋ ਇੱਕ ਵਾਰੀ ਮੇਰੇ ਵੀਰੋ। ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ। ਦੁੱਲੇ ਦੀ ਰੇਡ ਤੇ ਗੱਲ ਸਾਹਿਬ ਕਰੋ ਗੱਲ।
ਦੁੱਲਾ ਫੇਰ ਕਬੱਡੀ ਆ ਗਿਆ ਮੇਰੇ ਵੀਰੋ, ਗੋਬਿੰਦਪੁਰ ਚੱਠੇ ਵਾਲਾ ਦੁੱਲਾ ਕਬੱਡੀ ਪਾ ਰਿਹਾ। ਅਮਨ ਲੋਪੋ ਜੀ, ਮੱਖਣ ਅਲੀ ਜੀ, ਕਬੱਡੀ ਦੇ ਵੱਡੇ ਬੁਲਾਰਿਆਂ ਦਾ ਧੰਨਵਾਦ ਆ। ਆਓ ਜੁੜੀਏ ਇੰਦਰਜੀਤ, ਆਓ ਫਰਿਆਦ। ਇਸ ਸਮੇਂ ਸਮਾਂ ਨਾ ਜਿਹੜਾ ਉਹ ਨਿਕਲਦਾ ਜਾ ਰਿਹਾ ਸ਼ੇਰੋ, ਹੱਥੋਂ ਨਿਕਲਦਾ ਜਾ ਰਿਹਾ। ਅੱਜ ਵਾਲਾ ਸਮਾਂ ਵਾਪਸ ਨਹੀਂ ਆਉਣਾ ਜਿਹੜਾ ਨਿਕਲ ਗਿਆ।
ਆਓ ਕਹਿੰਦੇ ਲਾਲ ਜੇ ਰੁਮਾਲ ਬੰਨ ਜਦੋਂ ਗਰਾਊਂਡ ਵਿੱਚ ਆਉਂਦਾ ਏ, ਸੁਣਿਆ ਏ ਰੇਡਰਾਂ ਦੀ ਧੰਨ ਧੰਨ ਕਰਵਾਉਂਦਾ ਏ। ਆਹ ਹਾਕਮ ਵਾਲੀਆ ਜੱਗੂ ਵੀ ਅੱਜ ਦੇ ਮੇਲੇ ਤੇ ਆ ਗਿਆ, ਆ ਗਿਆ। ਆ ਮੈਚ ਬੜਾ ਚੋਟੀ ਦਾ। ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ, ਪਰੇ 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 ਪਰੇ। ਆਓ ਕਬੱਡੀ, ਆਓ ਕਬੱਡੀ, ਆਓ ਕਬੱਡੀ। ਇੱਕ ਪਾਸੇ ਸ਼ਹਿਜ਼ਾਦ
ਨੰਬਰ ਸਾਜੀ ਦਾ, ਦੋ ਦੋ ਪਾਉਣੀਆਂ ਪੈਣੀਆਂ ਬੂਟਿਆ। ਮੈਚ ਐਨ ਸਿਰਾ। ਜਿਹੜੇ ਕਹਿੰਦੇ ਵੀ ਵਾਕਈ ਪਹਿਲੇ ਰਾਊਂਡ ਦੇ ਵਿੱਚ ਹੁਣ ਤੱਕ ਮੈਚ ਵਧੀਆ ਲੱਗਿਆ, ਤਾੜੀ ਮਾਰਦੇ ਉਹਨਾਂ ਖਿਡਾਰੀਆਂ ਦੇ ਨੇ। ਅੱਜ ਸਮੇਂ ਅਗਲੀ ਕਬੱਡੀ ਫੇਰ ਗੋਬਿੰਦਪੁਰ ਚੱਠੇ ਦੇ ਦੁੱਲੇ ਨੇ ਪਾ ਦਿੱਤੀ ਹੈ। ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਜਾਣ ਕੇ, ਦੁੱਲਿਆਂ ਵੇ ਟੋਕਰਾ ਚਕਾ ਦੀ ਆਣ ਕੇ, ਦੁੱਲਿਆਂ ਵੇ ਟੋਕਰਾ ਚਕਾ ਦੀ ਆਣ ਕੇ।
ਇਹ ਦੁੱਲੇ ਦੀ ਟੋਕਰਾ ਚਕਾ ਦੀ ਆਣ ਕੇ, ਟੋਕਰੇ 'ਚ ਭਾਰ ਨਹੀਂ ਉਹ ਹੈਗਾ ਸੱਖਣਾ, ਚੱਕ ਨਹੀਂ ਉਹ ਹੁੰਦਾ ਵੇ ਚਕਾ ਦੇ ਮੱਖਣਾ। ਜੱਗ ਉੱਤੋਂ ਜਾਵੇਂਗਾ ਜਵਾਨੀ ਮਾਣ ਕੇ, ਜਵਾਨੀਆਂ ਮਾਣ ਉਹ ਦੁੱਲਿਆ। ਗਿਆਰਾਂ ਜੱਫੇ ਲੱਗ ਗਏ ਆ ਮੈਚ ਵਿੱਚ ਕਮਾਲਪੁਰੇ ਦੀ ਧਰਤੀ ਤੇ ਗਿਆਰਾਂ ਜੱਫੇ ਲੱਗ ਗਏ ਆ। ਇੱਕ ਮੈਚ ਵਿੱਚ ਧੂੜ ਵਾਲਿਆ ਅਠਾਈ ਅਠਾਈ ਜੱਫੇ ਵੀ ਲੱਗੇ ਆ। ਆਓ ਸਮਾਂ ਜਿੱਦਾਂ ਦਾ ਮੈਚ, ਜਿੰਨਾ ਕਾ ਸਮਾਂ, ਕਹਿੰਦੇ ਬਹੁਤ ਜੱਫੇ ਲੱਗ ਚੁੱਕੇ ਨੇ ਮੇਰੇ ਮਿੱਤਰੋ। ਮੈਂ ਆਉਂਦਾ ਕਿ ਮੱਖਣ ਅਲੀ ਦੀ ਗੱਲ ਕੀਤੀ ਸੀਗੀ ਵੀ ਆਹ ਗਰਾਊਂਡ ਆ ਜਿਹੜਾ ਅੱਜ ਜਾਫੀਆਂ ਦਾ ਪੱਖ ਪੂਰਦਾ। ਕਮਾਲਪੁਰੀਆ ਜੱਗੇ ਬਾਈ ਵੇਖ ਇਧਰਲੇ ਬੰਨੇ, ਏ ਸੋਣ ਸੋਣ ਜੱਫੇ ਲੱਗਣਗੇ ਕਿ ਕਿੰਨੇ ਲੱਗਣਗੇ ਕਿਉਂ ਨਾ, ਜਦੋਂ ਆਹ ਜਾਫੀ ਸਟਾਪ ਲਾਈਨ ਵਿੱਚ ਹੋਣ। ਓਏ ਆ ਕੀ ਬਣ ਗਿਆ, ਆ ਕੀ ਬਣ ਗਿਆ। ਇਹ ਹੁਣ ਇਹਨੂੰ ਬਜ਼ੁਰਗ ਕਹਿਣਗੇ ਵੀ ਸਿੱਧਾ ਪੰਜਾਬੀ 'ਚ ਆਹ ਰੇਡਰ ਐ ਨੂੜ ਲਿਆ ਜਿਵੇਂ ਮਲੱਪਾਂ ਵਾਲਾ ਕੱਟਾ ਨੂੜੀਦਾ, ਆਹ ਰੇਡਰ ਐ ਨੂੜ ਲਿਆ ਜਿਵੇਂ ਮਲੱਪਾਂ ਵਾਲਾ ਕੱਟਾ ਨੂੜੀਦਾ।
ਬੂਟੇ ਬਾਈ ਕੌਣ ਆ ਗਿਆ?
ਮੱਖਣ ਮੱਖੀ ਆ ਗਿਆ ਮੇਰੇ ਵੀਰੋ। ਚਾਰ ਸੈਕਿੰਡ 'ਚ ਕਬੱਡੀ ਦਾ ਰਿਕਾਰਡ ਹੈ ਇਸ ਖਿਡਾਰੀ ਦਾ, ਕੈਨੇਡਾ ਦੇ ਓਲੀਵਰ ਸ਼ਹਿਰ ਦੇ ਵਿੱਚ ਉਹ ਪੁੱਜ ਗਿਆ। ਉਧਰ ਦੇਖਿਓ, ਆਓ ਨਿੱਕਾ ਨਗੌਰ ਵਾਲਾ ਚੱਲਿਆ ਮੇਰੇ ਵੀਰੋ, ਆਓ ਫੂਲਾ ਸ਼ੂ ਸਿੰਘ ਵਾਲਾ। ਓ ਵਾਹ!
ਵਾਹ ਵਾਹ ਵਾਹ! ਮੈਚ ਕੋਈ ਜਿੱਤ ਮਰਜੀ ਗਿਆ, ਪਰ ਦੁਨੀਆ ਦੇ ਦਿਲ ਇਹ ਮੈਚ ਨੇ ਜਿੱਤ ਲਿਆ। ਸਾਢੇ ਸਤਾਰਾਂ ਨੰਬਰ ਹੈ ਸ਼ਕਰਪੁਰ ਦੀ ਟੀਮ ਦੇ ਤੇ ਤਲਵੰਡੀ ਰਾਏ ਦੇ ਨੰਬਰ ਨੇ ਪੱਚੀ। ਅੱਜ ਦੇ ਮੇਲੇ ਦੇ ਹਾਕਮ ਵਾਲੀਆ ਜੱਗੂ ਵੀ ਆ ਗਿਆ, ਇੱਕ ਵਾਰੀ ਉਹਦੇ ਲਈ ਵੀ ਤਾੜੀਆਂ ਮਾਰ।